ਤੇ ਮੈਂ ਮੁੰਡਿਆਂ ਨੂੰ ਪੁੱਛਿਆ ਵੀ ਗੱਲਬਾਤ ਹੋਈ ਕੀ ਹੈ? ਕਹਿੰਦੇ ਵੀ ਵੀਰੇ, ਸਾਡੇ ਲਾਇਸੈਂਸ ਸਸਪੈਂਡ ਕਰਤੇ ਬਿਨਾਂ ਰੀਜ਼ਨ ਤੋਂ। ਮੈਂ ਕਿਹਾ ਵੀ ਰੀਜ਼ਨ ਕੀ ਸੀਗਾ? ਕਹਿੰਦੇ ਸਾਨੂੰ ਕਹਿੰਦੇ ਡਿਸਹੋਨੈਸਟੀ ਕੀਤੀ ਆ। ਕਹਿੰਦੇ ਚਲੋ ਮੰਨ ਲੈਂਦੇ ਡਿਸਹੋਨੈਸਟੀ ਕੀਤੀ, ਕੀਤੀ ਤਾਂ ਤੁਹਾਡੇ ਨਾਲ ਹੀ ਸੀਗੀ। ਘਰੇ ਲਾਇਸੈਂਸ ਤਾਂ ਕਿਸੇ ਨੇ ਬਣਾਇਆ ਨਹੀਂ ਬਹਿ ਕੇ, ਆਪਣੇ ਪੇਪਰ ਵੀ ਦਿੱਤਾ ਹੋਊਗਾ ਕਿਸੇ ਨੇ, ਜੇ ਮੰਨ ਲਾ ਰਿਸ਼ਵਤ ਦਿੱਤੀ ਹੋਈ, ਕੋਈ ਚੀਜ਼ ਕੀਤੀ ਹੋਈ। ਮੈਂ ਉਸ ਦਿਨ ਤਾਂ ਇਸੇ ਗੱਲ ਦੇ ਉੱਤੇ ਕਮਿਊਨਿਟੀ ਨੂੰ ਵੀ ਆਪਣੀ ਨੂੰ ਇਹੀ ਮੈਸੇਜ ਦੇਣਾ ਤੇ ਇਸ ਚੀਜ਼ ਦਾ ਮੈਂ ਸਾਰੇ ਜਿਹੜੇ ਹੋਰ ਸਾਡੇ ਟਰੱਕਿੰਗ ਦੇ ਵਿੱਚ ਬੰਦੇ ਹੈਗੇ ਆ ਵੀ ਇਹ ਬੰਦੇ ਜਿਹੜੇ ਜੈਨੂਅਨ ਲਾਇਸੈਂਸ ਲਏ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਇਹ ਐਂ ਕਰਦੇ ਵੀ ਲਾਇਸੈਂਸ ਤੁਹਾਡੇ ਤੁਹਾਡੇ ਕੋਲ ਨੇ, ਕੰਮ ਤੁਸੀਂ ਕਰੋ, ਲੈਟਰ ਭੇਜਦੇ, ਵਾਰਨਿੰਗ ਦਿੰਦੇ ਇੱਕ ਤੁਹਾਨੂੰ, ਵਾਰਨਿੰਗ ਦੇ ਨਾਲ ਤੁਹਾਨੂੰ ਕਹਿੰਦੇ ਤੁਹਾਡੀ ਇਨਕੁਆਇਰੀ ਪੈਣੀ ਆ ਵੀ ਆਹ ਪ੍ਰੋਸੈਸ ਹੋਣਾ ਤੁਹਾਡਾ, ਵੀ ਜੇ ਤੁਸੀਂ ਕਿਸੇ ਨਾਲ ਡਿਸਓਨੈਸਟੀ ਕੀਤੀ ਜਾਂ ਕੁਛ, ਬੰਦਾ ਆਪੇ ਡਰਦਾ ਹਨਾ। ਮਿਨਿਸਟਰੀ ਨੂੰ ਚਾਹੀਦਾ ਸੀ ਵੀ ਜੇ ਤੁਸੀਂ ਕਿਸੇ ਦੇ ਮੈਰਿਟ 'ਚ ਇਸ਼ੂ ਆਇਆ, ਕਿਸੇ ਚੀਜ਼ 'ਚ ਵੀ ਇਸ਼ੂ ਆਇਆ ਤੁਹਾਡਾ, ਤੁਸੀਂ ਨਾਲ ਦੀ ਨਾਲ ਆਡਿਟ ਕਿਉਂ ਨਹੀਂ ਪਾਏ? ਪੰਜ ਪੰਜ ਸਾਲ ਦੇ ਮੁੰਡਿਆਂ ਦੇ ਐਕਸਪੀਰੀਅੰਸ, ਕਲੀਨ ਰੈਕੋਰਡ, ਈਵਨ ਕਿਸੇ ਕੋਲ ਸਿੰਗਲ ਟਿਕਟ ਤੱਕ ਵੀ ਹੈ ਨਹੀਂਗੀ, ਉਹਨਾਂ ਨੂੰ ਲਾਇਸੈਂਸ ਤੋਂ ਬਿਨਾਂ ਘਰੇ ਬਿਠਾਤਾ ਇਹਨਾਂ ਨੇ। ਇੱਥੋਂ ਹੀ ਪਤਾ ਲੱਗ ਜਾਂਦਾ ਵੀ ਜਿਹੜਾ ਸੱਚਾ ਉਹ ਵੀਰੇ ਕੈਮਰੇ ਅੱਗੇ ਬੋਲਣ ਲੱਗਿਆ ਵੀ ਨਹੀਂ ਸੰਗੂਗਾ, ਉਹ ਕੋਰਟ 'ਚ ਕਿਸੇ ਨਾਲ ਲੜਨ ਲੱਗਿਆ ਵੀ ਨਹੀਂ ਕੋਈ ਸੋਚੂਗਾ, ਕਿਉਂਕਿ ਉਹ ਬੰਦਾ ਸੱਚਾ ਆਪਣੇ ਘਰੇ। ਜਿਹੜੇ ਜੈਨੂਅਨ ਭਰਾ ਜਿਨ੍ਹਾਂ ਦੇ ਲਾਇਸੈਂਸ ਜੈਨੂਅਨ ਲਿੱਤੇ ਹੋਏ ਸੀ, ਸਾਰਿਆਂ ਦੀ ਇੱਕ ਫਾਈਲ ਬਣੀ ਹੈ ਪ੍ਰੋਪਰ। ਲਾਇਰ ਨੂੰ ਇਸੇ ਕਰਕੇ ਆਪਾਂ ਸੱਦਿਆ ਸੀਗਾ ਵੀ ਬੁਲਾ ਕੇ ਲਾਇਰ ਨੂੰ ਸਾਰੀ ਐਕਸਪਲੇਨੇਸ਼ਨ ਦਿੱਤੀ ਜਾਵੇ ਵੀ ਇਹਨਾਂ ਨਾਲ ਐਕਚੁਅਲ ਦੇ ਵਿੱਚ ਹੋਇਆ ਕੀ ਆ। ਲਾਇਰ ਨੇ ਵੀ ਜਦੋਂ ਸਾਰਾ ਕੁਝ ਦੇਖਿਆ, ਲੈਟਰਸ ਪੜ੍ਹੀਆਂ, then he was he was shocked ਵੀ ਇਹ ਚੀਜ਼ਾਂ ਕਿਵੇਂ ਹੋ ਸਕਦੀਆਂ ਨਾ।
The decision to suspend the Class A licenses for all these drivers was not correct.
ਇਹ ਦੋਸ਼ ਤਿੰਨਾਂ ਧਿਰਾਂ ਨੂੰ ਹੋਣਾ ਚਾਹੀਦਾ, ਜਿਹੜਾ ਗਲਤ ਕਰ ਰਿਹਾ, ਜਿਹਦੇ ਨਾਲ ਗਲਤ ਹੋਇਆ ਜਾਂ ਜਿਹਨੇ ਗਲਤ ਕੀਤਾ।
ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਫਿਰ ਉੱਥੇ ਕੰਮ ਕਰਦੇ ਰਹਿਣਗੇ। ਇਸ ਕਰਕੇ ਉੱਥੇ ਗੱਲਬਾਤ ਕਰਕੇ ਸਸਪੈਂਡ ਕਰ ਦੇਣਾ ਚਾਹੀਦਾ। ਪਤਾ ਸਭ ਕੁਝ ਹੋਣ ਦੇ ਬਾਵਜੂਦ, ਚਲੋ ਮੈਂ ਮੰਨਦਾ ਚਲੋ ਇਹਨਾਂ ਨੇ ਲਾਇਸੈਂਸ ਕੈਂਸਲ ਕਰਤੇ, ਪਰ ਅਗਰ ਇਹ ਘੱਟ ਤੋਂ ਘੱਟ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਕਰਨੇ ਸੀ ਉਹਨਾਂ ਨੂੰ ਤਿੰਨ ਮਹੀਨੇ ਦਾ ਨੋਟਿਸ ਦਿੰਦੇ। ਤੀਹ ਸਾਲ ਤੋਂ ਸੇਮ ਹੀ ਰੂਲ ਚੱਲੀ ਜਾ ਰਿਹਾ ਤੇ ਉਦੋਂ ਜਨਤਾ ਘੱਟ ਸੀ, ਹੁਣ ਜਨਤਾ ਵੱਧ ਗਈ ਆ। ਠੀਕ ਹੈ ਨਾ? ਹੁਣ ਜਨਤਾ ਵੱਧ ਗਈ ਆ। ਹੁਣ ਹਾਈਵੇ ਦਾ ਟੈਸਟ ਪੰਦਰਾਂ ਮਿੰਟ ਦਾ ਭਾਜੀ, ਕੀ ਸਿੱਖ ਲਓਗੇ? ਪਹਿਲਾਂ ਪੰਤਾਲੀ ਮਿੰਟ ਦਾ ਹੁੰਦਾ ਸੀ।
The drivers have oftentimes two years, three years, even five years of experience driving safely in the province of Ontario. They should have given them a chance to take a test at a government uh, a facility and uh, at no cost and uh, see if they can drive safely. So they took the, they took the courses that they were given, they passed the courses they were given, they received a certificate from a certified uh, school. They did absolutely everything correctly.
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਪਿਛਲੇ ਦਿਨੀ ਜਿਹੜਾ ਐਮਟੀਓ, ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਕੰਨਿਓ ਇੱਕ ਕਾਰਵਾਈ ਕੀਤੀ ਗਈ ਹੈ, ਜਿਹਦੇ ਵਿੱਚ ਅ, ਜਿੰਨੇ ਵੀ ਏਜ਼ੈਡ ਡਰਾਈਵਰ ਸੀਗੇ, ਅ, ਜਿਹਦੇ ਵਿੱਚ ਕਈ ਅ, ਸੈਂਕੜਿਆਂ ਦੇ ਤਾਦਾਦ ਦੇ ਵਿੱਚ ਨੇ, ਉਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ ਵਿਦਆਊਟ ਰੀਜ਼ਨ, ਜਸਟ ਫॉर ਲੈਟਰਾਂ ਉਹਨਾਂ ਨੂੰ ਰਿਸੀਵ ਹੋਈਆਂ ਨੇ। ਔਰ ਅ, ਮੇਰੇ ਨਾਲ ਬਾਈ ਸੇਖੋਂ ਆ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਡੇਲੀ ਪੋਸਟ ਵਾਲਿਆਂ ਦਾ। ਹਰ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਕੋਈ ਕਮਿਊਨਿਟੀ ਦੀ ਸੇਵਾ ਕਰਨੀ ਹੋਵੇ, ਕੋਈ ਗੱਲਬਾਤ ਕਰਨੀ ਹੋਵੇ, ਬਾਈ ਹੋਣੀ ਪਹੁੰਚਦੇ, ਇਹਨਾਂ ਦਾ ਧੰਨਵਾਦ ਹੈ ਜੀ। ਤੇ ਬਾਈ ਉਹਨਾਂ ਨੇ ਕਿਹਾ ਵੀ ਜਿਹੜੇ ਲਾਇਸੈਂਸ ਸਸਪੈਂਡ ਹੋਏ ਸੀਗੇ ਹੁਣ ਪਿਛਲੀ ਦਿਨੀ, ਅਸਲ ਦੇ ਵਿੱਚ ਭਾਜੀ ਮੈਨੂੰ ਨਾ ਇੱਕ ਗਰੁੱਪ ਦੇ ਵਿੱਚ ਐਡ ਕੀਤਾ ਗਿਆ ਮੁੰਡਿਆਂ ਵੱਲੋਂ, ਪੰਦਰਾਂ ਮੁੰਡੇ ਸੀਗੇ ਜਿਹੜੇ ਕਹਿੰਦੇ ਬਾਈ ਵੀ ਸਾਡੇ ਗਰੁੱਪ 'ਚ ਐਡ ਹੋਵੋ। ਮੈਨੂੰ ਇਹ ਸੀਗਾ ਵੀ ਸ਼ਾਇਦ ਕੋਈ ਟਰੱਕਿੰਗ ਦਾ ਗਰੁੱਪ ਹੋਊਗਾ, ਮੋਸਟਲੀ ਜ਼ਿਆਦਾਤਰ ਟਰੱਕਿੰਗ ਗਰੁੱਪਾਂ 'ਚ ਆਪਾਂ ਹੈਗੇ ਹੀ ਆ। ਤੇ ਮੈਂ ਉਹਨਾਂ ਨੇ ਲਿਖਿਆ ਹੋਇਆ ਸੀ ਟਾਈਟਲ ਉੱਤੇ ਵੀ ਲਾਇਸੈਂਸ ਸਸਪੈਂਡ ਹੋਏ ਸਾਡੇ ਡਰਾਈਵਿੰਗ ਲਾਇਸੈਂਸ। ਤੇ ਮੈਂ ਮੁੰਡਿਆਂ ਨੂੰ ਪੁੱਛਿਆ ਵੀ ਗੱਲਬਾਤ ਹੋਈ ਕੀ ਹੈ? ਕਹਿੰਦੇ ਵੀ ਵੀਰੇ ਸਾਡੇ ਲਾਇਸੈਂਸ ਸਸਪੈਂਡ ਕਰਤੇ ਬਿਨਾਂ ਰੀਜ਼ਨ ਤੋਂ। ਮੈਂ ਕਿਹਾ ਵੀ ਰੀਜ਼ਨ ਕੀ ਸੀਗਾ? ਕਹਿੰਦੇ ਸਾਨੂੰ ਕਹਿੰਦੇ ਡਿਸਹੋਨੈਸਟੀ ਕੀਤੀ ਆ। ਤੇ ਚਲੋ ਮੈਂ ਇਸ ਗੱਲ ਦੇ ਉੱਤੇ ਫਿਰ ਸਾਰੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਕੁਛ ਕੁ ਉਹਨਾਂ ਦੇ ਵਿੱਚ ਮੈਨੂੰ ਮੁੰਡਿਆਂ ਨੇ ਦੱਸਿਆ ਵੀ ਸਾਡੇ ਸਕੂਲ ਦੇ ਵਿੱਚੋਂ ਇੰਨੇ ਮੁੰਡਿਆਂ ਦੇ ਹੋ ਗਏ, ਕਿਸੇ ਸਕੂਲ ਚੋਂ ਇੰਨੇ ਮੁੰਡਿਆਂ ਦੇ ਹੋ ਗਏ, ਜਦ ਕਿ ਇਹ ਸਾਰਾ ਫੇਲੀਅਰ ਮਿਨਿਸਟਰੀ ਦਾ ਸੀਗਾ। ਮਿਨਿਸਟਰੀ ਨੂੰ ਚਾਹੀਦਾ ਸੀ ਵੀ ਜੇ ਤੁਸੀਂ ਕਿਸੇ ਦੇ ਮੈਰਿਟ 'ਚ ਇਸ਼ੂ ਆਇਆ, ਕਿਸੇ ਚੀਜ਼ 'ਚ ਵੀ ਇਸ਼ੂ ਆਇਆ ਤੁਹਾਡਾ, ਤੁਸੀਂ ਨਾਲ ਦੀ ਨਾਲ ਆਡਿਟ ਕਿਉਂ ਨਹੀਂ ਪਾਏ? ਪੰਜ ਪੰਜ ਸਾਲ ਦੇ ਮੁੰਡਿਆਂ ਦੇ ਐਕਸਪੀਰੀਅੰਸ, ਕਲੀਨ ਰੈਕਡ, ਈਵਨ ਕਿਸੇ ਕੋਲ ਸਿੰਗਲ ਟਿਕਟ ਤੱਕ ਵੀ ਹੈ ਨਹੀਂਗੀ, ਉਹਨਾਂ ਨੂੰ ਲਾਇਸੈਂਸ ਤੋਂ ਬਿਨਾਂ ਘਰੇ ਬਿਠਾਤਾ ਇਹਨਾਂ ਨੇ। ਤੇ ਹੁਣ ਤੁਸੀਂ ਹਿਸਾਬ ਲਾ ਲਓ, ਤਿੰਨ ਮਹੀਨੇ ਘਰੇ ਬਹਿਣਾ ਕਿਸੇ ਇਨਕਮ ਤੋਂ ਕਿੱਡੀ ਵੱਡੀ ਗੱਲ ਹੈ ਕਿਸੇ ਲਈ। ਕਿ ਇਹਨਾਂ ਦੇ ਫੈਮਲੀਜ਼ ਵੀ ਨੇ, ਇਹਨਾਂ ਦੇ ਐਕਸਪੈਂਸ ਵੀ ਨੇ, ਸਾਰਾ ਕੁਝ ਇਹਨਾਂ ਦਾ ਮੁੰਡਿਆਂ ਦਾ। ਸੋ ਇਹਦੇ ਵਿੱਚ ਜੇ ਮਿਨਿਸਟਰੀ ਦੀ ਕੋਈ ਫੇਲੀਅਰ ਸੀਗਾ, ਕੋਈ ਐਮਟੀਓ ਦਾ ਇਹਨਾਂ ਦਾ ਫੇਲੀਅਰ ਸੀਗਾ, ਸਰਕੋ ਕੰਪਨੀ ਜਿਹੜੀ ਥਰਡ ਪਾਰਟੀ ਕੰਮ ਕਰਦੀ ਹੈ, ਯੂਕੇ ਦੀ ਕੰਪਨੀ ਸਾਡੇ Canada ਦੇ ਵਿੱਚ, ਇਹਨਾਂ ਦਾ ਫੇਲੀਅਰ ਸੀਗਾ ਤੇ ਇਹਨਾਂ ਨੇ ਲਾਇਸੈਂਸ ਹੋਲਡਰਸ ਨੂੰ ਕਿਉਂ ਟਾਰਗੇਟ ਕੀਤਾ? ਤੇ ਇਹਨਾਂ ਦੇ ਆਪਣੇ ਬੰਦੇ ਕਿੱਥੇ ਆ ਜਿਹੜੇ ਫੜੇ ਸੀ ਜਾਂ ਕੋਸ਼ਿਸ਼? ਕਹਿੰਦੇ ਚਲੋ ਮੰਨ ਲੈਂਦੇ ਡਿਸਓਨੈਸਟੀ ਕੀਤੀ, ਕੀਤੀ ਤਾਂ ਤੁਹਾਡੇ ਨਾਲ ਹੀ ਸੀਗੀ। ਘਰੇ ਲਾਇਸੈਂਸ ਤਾਂ ਕਿਸੇ ਨੇ ਬਣਾਇਆ ਨਹੀਂ ਬਹਿ ਕੇ, ਆਪਣੇ ਪੇਪਰ ਵੀ ਦਿੱਤਾ ਹੋਊਗਾ, ਕਿਸੇ ਨੇ ਜਮਾਲਾ ਰਿਸ਼ਵਤ ਦਿੱਤੀ ਹੋਊ, ਕੋਈ ਚੀਜ਼ ਕੀਤੀ ਹੋਈ। ਮੈਂ ਉਸ ਦਿਨ ਤਾਂ ਇਸੇ ਗੱਲ ਦੇ ਉੱਤੇ ਕਮਿਊਨਿਟੀ ਨੂੰ ਵੀ ਆਪਣੀ ਨੂੰ ਇਹੀ ਮੈਸੇਜ ਦੇਣਾ ਤੇ ਇਸ ਚੀਜ਼ ਦਾ ਮੈਂ ਸਾਰੇ ਜਿਹੜੇ ਹੋਰ ਸਾਡੇ ਟਰੱਕਿੰਗ ਦੇ ਵਿੱਚ ਬੰਦੇ ਹੈਗੇ ਆ ਵੀ ਇਹ ਬੰਦੇ ਜਿਹੜੇ ਜੈਨੂਅਨ ਲਾਇਸੈਂਸ ਲਏ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਜਿਹੜੇ ਬੰਦੇ ਨੇ ਕੋਈ ਪੈਸੇ ਦੇ ਕੇ ਲਾਇਸੈਂਸ ਬਣਾਏ, ਅਸੀਂ ਉਹਦੀ ਕਦੇ ਵੀ ਸਪੋਰਟ ਨਹੀਂ ਕਰਾਂਗੇ, ਨਾ ਅਸੀਂ ਕਿਸੇ ਮਾੜੇ ਦੇ ਨਾਲ ਤੁਰਾਂਗੇ ਕਦੇ।
ਪਰ ਇਹ ਕਿੱਦਾਂ ਤੁਸੀਂ ਤੈਅ ਕਰੋਗੇ ਵੀ ਇਹਨੇ ਜੈਨੂਅਨ ਲਿਆ ਤੇ ਇਹਨੇ ਨਹੀਂ ਜੈਨੂਅਨ ਲਿਆ? ਇਹਨੂੰ ਕਿੱਦਾਂ ਤੁਸੀਂ ਸਿਲੈਕਟ ਕਿਵੇਂ ਕਰੋਗੇ ਉਹ ਚੀਜ਼?
ਬਾਈ ਜੀ, ਦਸ ਹਜ਼ਾਰ ਬੰਦੇ ਦੀ ਕੋਈ ਰੌਲਾ ਪਾ ਰਿਹਾ, ਕੋਈ ਪਾ ਰਿਹਾ ਵੀ ਬਾਰਾਂ ਸੌ ਹੈ, ਕੋਈ ਪੰਜ ਹਜ਼ਾਰ ਦਾ ਰੌਲਾ ਪਾ ਰਿਹਾ। ਸਾਡਾ ਗਰੁੱਪ ਬਣਿਆ ਸੀਗਾ ਜਿਹੜਾ ਪਹਿਲਾਂ ਇਹਨਾਂ ਨੇ ਮੁੰਡੇ ਨੇ ਬਣਾਇਆ ਸੀ, ਉਹਦੇ ਵਿੱਚ ਗਿਆਰਾਂ ਸੌ ਬੰਦਾ ਅਰਾਊਂਡ ਗਰੁੱਪ ਮਤਲਬ ਫੁੱਲ ਆ WhatsApp ਤੇ। ਤੇ ਅੱਜ ਇੱਥੇ ਇਕੱਠ ਜਿਹੜੇ ਬੰਦੇ ਤੋਂ ਚਾਲੀ ਬੰਦੇ ਨੇ ਸਿਰਫ। ਇੱਥੋਂ ਹੀ ਪਤਾ ਲੱਗ ਜਾਂਦਾ ਵੀ ਜਿਹੜਾ ਸੱਚਾ ਉਹ ਵੀਰੇ ਕੈਮਰੇ ਅੱਗੇ ਬੋਲਣ ਲੱਗਿਆ ਵੀ ਨਹੀਂ ਸੰਗੂਗਾ, ਉਹ ਕੋਰਟ 'ਚ ਕਿਸੇ ਨਾਲ ਲੜਨ ਲੱਗਿਆ ਵੀ ਨਹੀਂ ਕੋਈ ਸੋਚੂਗਾ, ਕਿਉਂਕਿ ਉਹ ਬੰਦਾ ਸੱਚਾ ਆਪਣੇ ਘਰੇ।
ਕਿਉਂਕਿ ਜਿਵੇਂ ਆਪਾਂ ਪੇਪਰ ਦੇਖਿਆ, ਕਈ ਜਿਹੜੇ ਆਪਣੇ ਆਏ ਨੇ ਡਰਾਈਵਰ, ਉਹਨਾਂ ਕੋਲੇ ਪੇਪਰ ਆਏ ਨੇ, ਕਿਸੇ ਨੂੰ ਤਿੰਨ ਮਹੀਨੇ ਦੀ ਵੇਟ ਆ ਮੇਰੇ ਖਿਆਲ, ਕਿਸੇ ਨੂੰ ਸ਼ਾਇਦ ਜ਼ਿਆਦਾ, ਕਿਸੇ ਨੂੰ ਸ਼ਾਇਦ ਘੱਟ ਆ, ਪਰ ਮੋਸਟਲੀ ਨੱਬੇ ਡੇਜ਼ ਹੀ ਮੰਨੇ ਗਏ ਨੇ। ਔਰ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹਿਤੀ ਵੀ ਅਸੀਂ ਤਾਂ ਨੱਬੇ ਦਿਨਾਂ ਦੇ ਬਾਅਦ 'ਚ ਹੀ ਤੁਹਾਡੀ ਗੱਲ ਸੁਣਾਂਗੇ, ਉਹ ਤੋਂ ਪਹਿਲਾਂ ਸਾਡੀ ਕੋਈ ਸੁਣਵਾਈ ਨਹੀਂ। ਈਵਨ ਉਹਨਾਂ ਨੂੰ ਜੀ ਲਾਇਸੈਂਸ ਗੱਡੀ ਚਲਾਉਣ ਤੱਕ ਦੀ ਪਰਮਿਸ਼ਨ ਨਹੀਂ ਹੈ। ਇਹਨੂੰ ਕਿਵੇਂ ਵੇਖਦੇ?
ਇਹਨੂੰ ਦੇਖੋ ਵੀ ਤੁਸੀਂ ਆਪ ਸੋਚੋ ਹੁਣ ਵੀ ਜਿਹੜੇ ਬੰਦੇ ਨੂੰ ਜੀ ਵੀ ਜੀ ਵੀ ਕੀ ਬੰਦਾ ਕੁਝ ਵੀ ਨਹੀਂ ਚਲਾ ਸਕਦਾ, ਜਿਹੜਾ ਬੰਦਾ ਹੁਣ ਯੂਜ਼ ਟੂ ਹੈ ਹੀ ਗੱਡੀ ਤੋਂ ਆ, ਅੱਜ ਉਹ ਹੈਂਡੀਕੈਪਟ ਹੋ ਗਿਆ ਲਾਇਸੈਂਸ ਤੋਂ ਬਿਨਾਂ। ਹੁਣ ਤਿੰਨ ਮਹੀਨੇ ਬਾਅਦ ਸਾਨੂੰ ਕਿੰਨੀ ਸ਼ਿਓਰਟੀ ਦਿੱਤੀ ਹੈ ਵੀ ਇਹਨਾਂ ਨੂੰ ਲਾਇਸੈਂਸ ਬੈਕ ਮਿਲਣੇ ਹੀ ਮਿਲਣੇ ਆ?
ਇਸ ਚੀਜ਼ ਦਾ ਕਿਸੇ ਨੇ ਕੋਈ ਪੁਖਤਾ ਸਬੂਤ ਜਾਂ ਕੋਈ ਰਿਟਨ ਦੇ ਵਿੱਚ ਦਿੱਤਾ? ਇਹ ਐਂ ਕਰਦੇ ਵੀ ਲਾਇਸੈਂਸ ਤੁਹਾਡੇ ਤੁਹਾਡੇ ਕੋਲ ਨੇ, ਕੰਮ ਤੁਸੀਂ ਕਰੋ, ਲੈਟਰ ਭੇਜਦੇ, ਵਾਰਨਿੰਗ ਦਿੰਦੇ ਇੱਕ ਤੁਹਾਨੂੰ, ਵਾਰਨਿੰਗ ਦੇ ਨਾਲ ਤੁਹਾਨੂੰ ਕਹਿੰਦੇ ਤੁਹਾਡੀ ਇਨਕੁਆਇਰੀ ਪੈਣੀ ਆ, ਵੀ ਆਹ ਪ੍ਰੋਸੈਸ ਹੋਣਾ ਤੁਹਾਡਾ, ਵੀ ਜੇ ਤੁਸੀਂ ਕਿਸੇ ਨਾਲ ਡਿਸਓਨੈਸਟੀ ਕੀਤੀ ਜਾਂ ਕੁਛ, ਬੰਦਾ ਆਪੇ ਡਰਦਾ ਹਨਾ।
ਹਾਂ, ਵਾਰਨਿੰਗ ਦਿੰਦੇ ਦੁਬਾਰਾ ਜਾਂ ਟੈਸਟ ਵਗੈਰਾ ਲੈਂਦੇ, ਕੁਝ ਵੀ ਕਰਦੇ ਹਾਂ।
ਟੈਸਟ ਲੈਂਦੇ, ਕੁਛ ਵੀ ਕਰਦੇ, ਕਿਸੇ ਤੋਂ ਰਿਟਨ ਲੈ ਲੈਂਦੇ, ਕਿਸੇ ਤੋਂ ਰੋਡ ਟੈਸਟ ਦੁਬਾਰੇ ਲੈ ਲੈਂਦੇ, ਬਟ ਇਹਨਾਂ ਨੇ ਸਿੱਧਾ ਲਾਇਸੈਂਸ ਸਸਪੈਂਡ ਕਰਤੇ ਮੁੰਡਿਆਂ ਦੇ।
ਤੁਹਾਡੀ ਉੱਪਰਲੇ ਲੈਵਲ ਤੇ ਕਿਸੇ ਨਾਲ ਗੱਲ ਹੋਈ ਆ ਵੀ ਇਸ ਮੁੱਦੇ ਤੇ ਵੀ ਕਿਉਂ ਕੀਤੇ ਗਏ, ਜਿਵੇਂ ਟਰਾਂਸਪੋਰਟੇਸ਼ਨ ਮਿਨਿਸਟਰ ਜਾਂ ਐਮਟੀਓ, ਕਿਸੇ ਵੀ ਕਿਸੇ ਨਾਲ ਮਾੜੀ ਮੋਟੀ ਕੋਈ ਹੋਈ ਹੈ ਇਸ ਵਿਸ਼ੇ ਤੇ ਗੱਲ?
ਐਕਚੁਅਲੀ ਮੈਂ ਐਮਟੀਓ ਦੇ ਨਾਲ ਮੈਂ ਗੱਲ ਨਹੀਂ ਕੀਤੀ, ਇਹਨਾਂ ਮੁੰਡਿਆਂ ਨੇ ਆਪ ਸਾਰਿਆਂ ਨੇ ਫੋਨ ਕੀਤਾ ਸੀਗਾ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਸਾਡੇ ਕੋਲ ਇਸ ਚੀਜ਼ ਦਾ ਜਵਾਬ ਹੈ ਨਹੀਂਗਾ। ਮੇਰੀ ਐਮਪੀਪੀ ਆਪਣੇ ਅਮਰਜੋਤ ਸੰਧੂ ਤੇ ਆਪਣੇ ਪ੍ਰਾਇਮਰੀ ਸਰਕਾਰੀ ਉਹਨਾਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਮੇਰੇ ਤੋਂ ਦੋ ਦਿਨ ਮੰਗੇ ਸੀਗੇ ਇਸ ਚੀਜ਼ ਦੇ ਉੱਤੇ। ਹੁਣ ਦੇਖਦੇ ਵੀ ਦੋ ਦਿਨ ਦੇ ਵਿੱਚ ਕੀ ਸੋਚ ਕੇ ਕੀ ਕਰਦੇ, ਕਿਉਂਕਿ ਵੇਖੋ ਕੋਈ ਵੀ ਤੁਸੀਂ ਇਨਕੁਆਇਰੀ ਪਾਈ, ਕੁਛ ਪਵਾਈ ਆ, ਟਰਾਂਸਪੋਰਟ ਮਿਨਿਸਟਰ ਦੀ ਗੈਰ ਹਾਜ਼ਰੀ ਦੇ ਵਿੱਚ ਤਾਂ ਹੋ ਨਹੀਂ ਸਕਦਾ ਕੁਛ। ਸਾਈਨ ਤਾਂ ਓਬਵੀਅਸਲੀ ਉਹਨਾਂ ਨੇ ਕੀਤੇ ਹੀ ਹੋਣਗੇ, ਬਟ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸਟੈਂਡ ਵੀ ਲੈਣਾ ਚਾਹੀਦਾ। ਇਹ ਨਹੀਂ ਵੀ ਇਹ ਇਕੱਲੇ ਸਾਡੀ ਪੰਜਾਬੀ ਕਮਿਊਨਿਟੀ ਦੇ ਡਰਾਈਵਰ ਡਰਾਈਵਰ ਹੋਰ ਕਮਿਊਨਿਟੀਜ਼ ਦੇ ਵੀ ਹੈਗੇ ਆ, ਬਟ ਇਹ ਹੈ ਵੀ ਇਹ ਪਹਿਲਾਂ ਜਦੋਂ ਜਿਹਨਾਂ ਨੂੰ ਪਤਾ ਲੱਗ ਗਿਆ ਜਾਂ ਮੰਨ ਲਓ ਵੀ ਸਾਡਾ ਸੋਸ਼ਲ ਮੀਡੀਆ ਥਰੂ ਲੋਕਾਂ 'ਚ ਮੈਸੇਜ ਗਿਆ, ਇਹ ਇਕੱਠੇ ਹੋ ਗਏ। ਸਾਨੂੰ ਹੁਣ ਪਤਾ ਹੀ ਨਹੀਂ ਵੀ ਹੋਰ ਕਿੰਨੇ ਕੁ ਬੰਦੇ, ਕਿਹੜੀ ਕਿਹੜੀ ਕਮਿਊਨਿਟੀ ਦੇ ਬੰਦੇ ਹੈਗੇ ਇਹਦੇ ਵਿੱਚ ਹੋਰ।
ਪਰ ਅਗਲਾ ਆਪਾਂ ਹੁਣ ਸਟੈਪ ਕੀ? ਆਪਾਂ ਇੱਥੇ ਜਿਹੜੀ ਮੀਟਿੰਗ ਸੱਦੀ ਗਈ ਸੀ, ਇਹਦੇ ਵਿੱਚ ਹੁਣ ਆਪਾਂ ਵੇਟ ਕਰਾਂਗੇ ਜਾਂ ਜਿਹੜੇ ਲਾਇਰ ਆਏ ਸੀ, ਜਿਵੇਂ ਉਹਨਾਂ ਨੇ ਸਾਰਿਆਂ ਨੂੰ ਐਕਸਪਲੇਨ ਕੀਤਾ ਵੀ ਇੱਦਾਂ ਇੱਦਾਂ ਕਰੋਗੇ, ਅਪੀਲ ਦੇ ਥਰੂ ਵੀ ਜਾ ਸਕਦੇ ਹੋ, ਕੀ ਅਗਲੀ ਰਣਨੀਤੀ ਕੀ ਆ?
ਅਗਲੀ ਰਣਨੀਤੀ ਇਹੀ ਹੈ ਵੀ ਸਾਡੇ ਜਿਹੜੇ ਜੈਨੂਅਨ ਭਰਾ ਜਿਨ੍ਹਾਂ ਦੇ ਲਾਇਸੈਂਸ ਜੈਨੂਅਨ ਲਿੱਤੇ ਹੋਏ ਸੀ, ਸਾਰਿਆਂ ਦੀ ਇੱਕ ਫਾਈਲ ਬਣੀ ਹੈ ਪ੍ਰੋਪਰ। ਲਾਇਰ ਨੂੰ ਇਸੇ ਕਰਕੇ ਆਪਾਂ ਸੱਦਿਆ ਸੀਗਾ ਵੀ ਬੁਲਾ ਕੇ ਲਾਇਰ ਨੂੰ ਸਾਰੀ ਐਕਸਪਲੇਨੇਸ਼ਨ ਦਿੱਤੀ ਜਾਵੇ ਵੀ ਇਹਨਾਂ ਨਾਲ ਐਕਚੁਅਲ ਦੇ ਵਿੱਚ ਹੋਇਆ ਕੀ ਆ। ਲਾਇਰ ਨੇ ਵੀ ਜਦੋਂ ਸਾਰਾ ਕੁਝ ਦੇਖਿਆ, ਲੈਟਰਸ ਪੜ੍ਹੀਆਂ, then he was he was shocked ਵੀ ਇਹ ਚੀਜ਼ਾਂ ਕਿਵੇਂ ਹੋ ਸਕਦੀਆਂ ਨਾ, ਵੀ ਘਰੇ ਕਿਸੇ ਨੂੰ ਇੱਕੋ ਦਮ ਬਿਨਾਂ ਵਾਰਨਿੰਗ, ਬਿਨਾਂ ਕਿਸੇ ਚੀਜ਼ ਤੋਂ ਬਿਠਾਤਾ ਬੰਦੇ ਨੂੰ ਘਰੇ। ਸੋ ਲਾਇਰ ਦੇ ਨਾਲ ਹੁਣ ਮਿਲ ਕੇ ਸਾਰੇ ਭਰਾਵਾਂ ਨੂੰ ਇਕੱਠੇ ਕਰਨ ਦਾ ਮਤਲਬ ਇਹੀ ਸੀ ਵੀ ਜੇ ਇਕੱਲੇ ਇਕੱਲੇ ਕਿਸੇ ਲਾਇਰ ਕੋਲੇ ਜਾਂਦੇ ਆ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਹਰੇਕ ਆਪਣਾ ਰੇਟ ਰੱਖਦਾ, ਆਪਣਾ ਮੂੰਹ ਹੁੰਦਾ ਅਗਲੇ ਦਾ ਵੀ ਇੰਨਾ ਸਾਨੂੰ ਦੇ ਦਿਓ ਜੀ। ਇਹਦੇ ਵਿੱਚ ਇਹ ਆ ਵੀ ਸਾਰੇ ਇਕੱਠੇ ਹੋ ਕੇ ਤੁਰਨਗੇ, ਯੂਨਾਈਟ ਹੋ ਕੇ ਤੁਰਨਗੇ, ਇਹਨਾਂ ਨੂੰ ਚਲੋ ਕੋਈ ਵਧੀਆ ਡੀਲ ਵੀ ਅੱਗੇ ਮਿਲੂਗੀ ਤੇ ਅੱਗੇ ਬੈਠੇ ਜੱਜ ਦੇ ਵੀ ਇੰਪ੍ਰੈਸ਼ਨ ਵਧੀਆ ਪੈਂਦਾ ਉਸ ਚੀਜ਼ ਦਾ ਵੀ ਜੇ ਇੰਨੇ ਬੰਦੇ ਵਿਕਟਮ ਹੋਏ ਤਾਂ ਮੈਂ ਇਸ ਦੀ ਇਨਕੁਆਇਰੀ ਪੂਰੇ ਤਹਿ ਤੱਕ ਕਰਾਂ।
ਸੋ ਬਾਈ ਜੀ, ਜਿਵੇਂ ਸੇਖੋਂ ਨੇ ਆਪਾਂ ਦੱਸਿਆ ਵੀ ਆਪਣੇ ਮੁੰਡਿਆਂ ਨੂੰ ਇਹ ਪ੍ਰੋਬਲਮ ਆਈ ਆ, ਤੁਸੀਂ ਡਰਾਈਵਿੰਗ ਸਕੂਲ ਵੀ ਚਲਾਏ ਨੇ ਬਾਈ ਜੀ ਹੁਣੇ ਚਲਾਉਂਦੇ ਨੇ ਤੇ ਤੁਸੀਂ ਵੀ ਚਲਾ ਰਹੇ ਹੋ, ਜਦੋਂ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਆਉਂਦੀ ਆ, ਉਹਦੇ 'ਚ ਤੁਹਾਨੂੰ ਵੀ ਕੋਈ ਲੈਟਰਾਂ ਵਗੈਰਾ ਇਸ਼ੂ ਹੁੰਦੀਆਂ ਕਿ ਤੁਹਾਨੂੰ ਇਦਾਂ ਹੀ ਲੋਕਾਂ ਜਿਹੜੇ ਮਾਧਿਅਮ ਰਾਹੀਂ ਪਤਾ ਲੱਗਿਆ ਜੀ?
ਹਾਂਜੀ, ਹਾਂ, ਮੇਰਾ ਵੀ ਹਾਂਜੀ, ਡਰਾਈਵਿੰਗ ਸਕੂਲ ਤੁਸੀਂ ਟਰੱਕ ਦਾ ਤੁਸੀਂ ਦੱਸੋ ਜੀ।
ਸਾਨੂੰ ਅਜੇ ਤੱਕ ਐਸਾ ਸਾਡੇ ਸਕੂਲ ਦੇ ਵਿੱਚ ਵਾਹਿਗੁਰੂ ਦੀ ਮਿਹਰ ਆ, ਅਸੀਂ ਜਿੰਨੇ ਵੀ ਲਾਇਸੈਂਸ ਇਸ਼ੂ ਕਰਵਾਉਂਦੇ ਆ ਜਾਂ ਜਿੰਨਿਆਂ ਨੂੰ ਵੀ ਟ੍ਰੇਨਿੰਗ ਦਿੰਦੇ ਆ, ਅਸੀਂ ਮੈਰਿਟ ਦੇ ਆਧਾਰ ਦੇ ਬਰਾਬਰ ਜੋ ਬਣਿਆ ਹੋਇਆ ਉਹਦੇ ਪ੍ਰੋਪਰ ਤਰੀਕੇ ਨਾਲ ਮਾਧਿਅਮ ਦੇ ਨਾਲ ਉਹਨੂੰ ਡਿਲੀਵਰ ਕਰਕੇ ਤੇ ਫਿਰ ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਬਾਅਦ ਸਹੀ ਜੈਨੂਇਨ ਤਰੀਕੇ ਨਾਲ ਲਾਇਸੈਂਸ ਪਾਸ ਕਰਵਾਉਂਦੇ ਹਾਂ। ਪਰ ਅਜੇ ਤੱਕ ਸਾਨੂੰ ਜਿਹੜੀ ਇਹ ਮੀਡੀਆ ਤੋਂ ਹੀ ਪਤਾ ਲੱਗਿਆ ਵਾ ਜਾਂ ਸਾਡੀ ਇੱਕ ਔਕਟਾ ਯੂਨੀਅਨ ਹੈਗੀ, ਅਸੀਂ ਸਾਨੂੰ ਉਹਦੇ ਵਿੱਚ ਪਤਾ ਲੱਗਿਆ ਕਿ ਇਸ ਤਰ੍ਹਾਂ ਦਾ ਬਾਹਰ ਕੋਈ ਚੀਜ਼ ਚੱਲ ਰਹੀ ਆ। ਉਹਦੇ ਰਿਗਾਰਡਿੰਗ ਮੈਨੂੰ ਪਤਾ ਸੀ ਅੱਜ ਕਿ ਇੱਥੇ ਮੀਟਿੰਗ ਇਕੱਠੀ ਹੋਈ ਹੈ ਤੇ ਮੈਂ ਤਾਂ ਕਰਕੇ ਇੱਥੇ ਸ਼ਿਕਰ ਹੁਣ ਆਇਆ ਵਿੱਚ।
ਤੁਹਾਨੂੰ ਕੀ ਲੱਗਦਾ, ਜਿਵੇਂ ਇੱਥੇ ਇੱਕ ਹੁਣ ਸਿਚੁਏਸ਼ਨ ਖੜੀ ਹੋ ਗਈ ਔਰ ਇਹ ਤਾਂ ਕੁਝ ਬੱਚੇ ਆਏ ਨੇ, ਹੋਰ ਵੀ ਬੰਦੇ ਹੋ ਸਕਦੇ ਨੇ, ਕਿਉਂਕਿ ਦੇਖੋ ਹਰ ਇੱਕ ਦੀ ਰੋਜੀ ਰੋਟੀ ਹੈ, ਚਾ ਈਵਨ ਉਹ ਤਾਂ ਵਿਚਾਰੇ ਗੱਡੀ ਚਲਾਉਣ ਤੋਂ ਵੀ ਗਏ, ਇੱਕ ਤਾਂ ਹੁੰਦਾ ਨਾ ਵੀ ਚਲੋ ਰੋਜੀ ਰੋਟੀ, ਤੇ ਤੁਹਾਨੂੰ ਕੀ ਲੱਗਦਾ ਵੀ ਇਹਦਾ ਕੀ ਗਾਹਾਂ ਹੈਗਾ?
ਉਹ ਇਦਾਂ ਨਾ,
ਤੁਸੀਂ ਜਿਵੇਂ ਦੱਸ ਰਹੇ ਸੀ ਵੀ ਤੁਸੀਂ ਇਹ ਤੋਂ ਪਹਿਲਾਂ ਮੀਟਿੰਗਾਂ ਵੀ ਕੀਤੀਆਂ, ਤੁਸੀਂ ਵੀ ਬੜੀ ਵਾਰੀ ਦੱਸਿਆ ਵੀ ਇਹੋ ਜਿਹਾ ਕੁਝ ਹੁੰਦਾ, ਹੁਣ ਤੁਹਾਨੂੰ ਕੀ ਲੱਗਦਾ ਵੀ ਕਿੱਥੇ ਖੜੇ ਕਿੱਥੇ ਆ?
ਹਾਂਜੀ, ਅਸੀਂ ਕੀਤੀਆਂ, ਹਾਂਜੀ। ਦੇਖੋ, ਗੱਲ ਇੱਦਾਂ ਹੈ ਕਿ ਮੀਟਿੰਗਾਂ ਵੀ ਹੋਈਆਂ, ਸਭ ਕੁਝ ਹੈ, ਪਤਾ ਇਹਨਾਂ ਨੂੰ ਸਾਰਾ ਕੁਝ ਹੈਗਾ।
ਮਤਲਬ ਕਾਫੀ ਚਿਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਵੀ ਆਹ ਹੋ ਰਿਹਾ, ਸਾਰੀ ਜਗ੍ਹਾ ਹੋ ਰਿਹਾ, ਪਤਾ ਉਹਨਾਂ ਨੂੰ ਵੀ ਆ, ਮਿਨਿਸਟਰਾਂ ਨੂੰ ਵੀ ਪਤਾ ਆ, ਐਮਟੀਓ ਨੂੰ ਪਤਾ ਹੈਗਾ, ਸਰਕੋ ਨੂੰ ਵੀ ਪਤਾ ਆ। ਸਰਕੋ ਨੇ ਆਪਣੇ ਐਗਜ਼ਾਮੀਨਰ ਵੀ ਸਸਪੈਂਡ ਕੀਤੇ ਆ ਜਿਹੜੇ ਬਰਾਈਬਸ ਵਗੈਰਾ ਲੈਂਦੇ ਹੋਣਗੇ, ਪਰ ਉਹ ਕਹਿੰਦੇ ਵੀ ਜੇ ਅਸੀਂ ਉਹਨਾਂ ਨੂੰ ਆਪਾਂ ਚਾਰਜ ਕਰਵਾਉਂਦੇ ਆ ਤਾਂ ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਫਿਰ ਉੱਥੇ ਕੰਮ ਕਰਦੇ ਰਹਿਣਗੇ, ਇਸ ਕਰਕੇ ਉੱਥੇ ਗੱਲਬਾਤ ਕਰਕੇ ਸਸਪੈਂਡ ਕਰ ਦਿੰਦੇ ਆ। ਪਤਾ ਸਭ ਕੁਝ ਹੋਣ ਦੇ ਬਾਵਜੂਦ, ਚਲੋ ਮੈਂ ਮੰਨਦਾ ਚਲੋ ਇਹਨਾਂ ਨੇ ਲਾਇਸੈਂਸ ਕੈਂਸਲ ਕਰਤੇ, ਪਰ ਅਗਰ ਇਹ ਘੱਟ ਤੋਂ ਘੱਟ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਕਰਨੇ ਸੀ ਉਹਨਾਂ ਨੂੰ ਤਿੰਨ ਮਹੀਨੇ ਦਾ ਨੋਟਿਸ ਦਿੰਦੇ, ਬਾਈ ਤੁਹਾਡਾ ਇੱਕ ਸੌ ਵੀਹ ਦਿਨ ਨੇ, ਜਾਂ ਤੁਸੀਂ ਮਿਨਿਸਟਰੀ ਮਿਲੋ, ਜਾਂ ਤੁਸੀਂ ਰਿਟਨ ਟੈਸਟ ਦਿਓ, ਜਾਂ ਰੋਡ ਟੈਸਟ ਦਿਓ, ਜਾਂ ਐਕਸਪਲੇਨ ਕਰੋ। ਇੱਕ ਸੌ ਵੀਹ ਦਿਨ ਤੋਂ ਬਾਅਦ ਫਿਰ ਉਹ ਲਾਇਸੈਂਸ ਸਸਪੈਂਡ ਕਰ ਸਕਦੇ ਸੀ। ਜਿਹੜਾ ਰਾਈਟ ਵੇ ਕੀਤਾ ਆ, ਮੈਨੂੰ ਲੱਗਦਾ ਕੋਈ ਸੈਂਸ ਨਹੀਂ ਬਣਦੀ, ਸਾਰੇ ਬੰਦੇ ਘਰੇ ਬਹਿ ਗਏ। ਹੁਣ ਇਹਦੇ ਵਿੱਚ ਸਹੀ ਕਿੰਨੇ, ਗਲਤ ਕਿੰਨੇ, ਜਿੰਨਾ ਚਿਰ ਤੁਸੀਂ ਕੋਰਟ 'ਚ ਨਹੀਂ ਜਾਂਦੇ, ਤੁਸੀਂ ਅਪੀਲ ਨਹੀਂ ਕਰਦੇ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਸਹੀ ਕਿਹੜਾ ਗਲਤ ਕਿਹੜਾ।
ਜਿਵੇਂ ਬਾਈ ਜੀ ਇਹਨਾਂ ਨੇ ਦੱਸਿਆ, ਜਿਵੇਂ ਤੁਸੀਂ ਵੀ ਦੱਸਿਆ ਵੀ ਅਸੀਂ ਆਪਣੇ ਕੰਨਿਓ ਆਪਾਂ ਤਾਂ ਇਹੀ ਕਹਾਂਗੇ ਵੀ ਅਸੀਂ ਕਰਾਉਂਦੇ ਆ, ਤੁਸੀਂ ਕਰਾਉਣਾ ਹੀ ਆ, ਨਾਰਮਲ ਕਲਾਸਾਂ ਲੱਗਦੀਆਂ ਜ਼ੈਡ ਦੀਆਂ ਲਾ ਲਓ, ਫਿਰ ਉਹਦੇ ਬਾਅਦ ਚੋਂ ਰਿਟਨ ਟੈਸਟ ਹੁੰਦਾ, ਫਿਰ ਤੁਸੀਂ ਅਗਰ ਉਹ ਟੈਸਟ ਦਿੰਦੇ ਹੋ ਉਹਦੇ ਚ ਇਨਸਪੈਕਸ਼ਨ ਹੁੰਦੀ ਆ, ਸਾਰਾ ਕੁਝ ਹੁੰਦਾ, ਫਿਰ ਜਾ ਕੇ ਟਰੱਕ ਦਾ ਲਾਇਸੈਂਸ ਮਿਲਦਾ।
ਜੀ ਜੀ
ਪਰ ਮਸਲਾ ਇਹ ਆ, ਉਹਨੂੰ ਤੁਸੀਂ ਇਹਨਾਂ ਨੇ ਕਿਵੇਂ ਜਸਟੀਫਾਈ ਕੀਤਾ ਵੀ ਇਹ ਰੋਂਗ ਹੈ, ਗਲਤ ਹੈ? ਕਿਉਂ? ਜਿਵੇਂ ਹੁਣ ਇੰਨੇ ਇੰਨੇ ਸਾਲਾਂ ਤੋਂ ਮੁੰਡੇ ਚਲਾ ਰਹੇ ਆ, ਜੇ ਉਹਨਾਂ ਨੂੰ ਆਪਾਂ ਕਹਿੰਦੇ ਵੀ ਟਿਕਟਾਂ ਵੀ ਹੈ ਨਹੀਂ, ਉਹਨਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਆਈ, ਉਹ ਰੋਡ ਤੇ ਬਹੁਤ ਸੋਹਣਾ ਚੱਲ ਰਹੇ ਨੇ, ਉਹਨਾਂ ਦਾ ਐਕਸਪੀਰੀਅੰਸ ਵੀ ਚੰਗਾ ਹੋ ਗਿਆ ਜਿਵੇਂ ਵਕੀਲ ਨੇ ਵੀ ਦੱਸਿਆ, ਤੇ ਫਿਰ ਉਹਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ ਵੀ ਇਹਨੇ ਜਾਲੀ ਲਿਆ ਵੀ?
ਇਹੋ ਚੀਜ਼ ਹੈ ਨਾ ਜੀ, ਇਹਨਾਂ ਨੂੰ ਹੁਣ ਇਹ ਪਤਾ ਨਹੀਂ, ਇਹ ਅਪੀਲ ਤੋਂ ਹੀ ਪਤਾ ਲੱਗੇਗਾ ਕਿ ਉਹਨਾਂ ਕੋਲ ਕੀ ਠੋਸ ਸਬੂਤ ਨੇ ਜਿਹੜਾ ਇਹਨਾਂ ਨੂੰ ਚਿੱਠੀਆਂ ਕੱਢੀਆਂ ਨੇ ਕਿ ਤੁਹਾਡੇ ਲਾਇਸੈਂਸ ਜਾਲੀ ਨੇ, ਵੈਲਿਡ ਨਹੀਂ ਆ। ਐਕਚੁਅਲ ਦੇ ਵਿੱਚ ਇਸ਼ੂ ਤਾਂ ਡਰਾਈਵ ਟੈਸਟ ਤੋਂ ਹੀ ਹੋਏ ਆ, ਪ੍ਰੋਪਰ ਟੈਸਟਿੰਗ ਸਿਸਟਮ ਦੇ ਥਰੂ ਹੀ ਹੋਏ ਆ। ਹੁਣ ਜੇ ਤਾਂ ਵਾਕਿਆ ਹੀ ਕਿਸੇ ਨੇ ਦੋ ਗਲਤ ਤਰੀਕੇ ਦੇ ਨਾਲ ਇਹ ਲਾਇਸੈਂਸ ਜ਼ਬਤ ਹਾਸਲ ਕੀਤੇ ਸੀ, ਉਹਨਾਂ ਦੇ ਤਾਂ ਬਿਲਕੁਲ ਜਾਇਜ਼ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਸੀ ਤੇ ਉਹ ਵਧੀਆ ਵੀ ਹੋਇਆ। ਪਰ ਜਿਹੜੇ ਬੰਦੇ ਕਹਿੰਦੇ ਨੇ ਕਿ ਅਸੀਂ ਬਿਲਕੁਲ ਸਹੀ ਸੀ, ਜਾਇਜ਼ ਸੀ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਆ ਕਿ ਉਹਨਾਂ ਕੋਲ ਠੋਸ ਸਬੂਤ ਹੈਗੇ ਨੇ, ਉਹਨਾਂ ਨੇ ਪ੍ਰੋਪਰ ਟ੍ਰੇਨਿੰਗ ਲਈ ਸੀ, ਪ੍ਰੋਪਰ ਸਕੂਲ ਤੋਂ ਲਈ ਸੀ, ਪ੍ਰੋਪਰ ਤਰੀਕੇ ਨਾਲ ਟੈਸਟ ਪਾਸ ਕੀਤਾ।
ਕਿਉਂਕਿ ਮੇਰੇ ਹਿਸਾਬ ਨਾਲ ਇਹ ਤਾਂ ਵੀਡੀਓਗ੍ਰਾਫੀ ਵੀ ਹੁੰਦੀ ਹੈ ਜਦੋਂ ਆਪਾਂ ਟੈਸਟ ਦੇਣ ਜਾਂਦੇ ਹਾਂ ਬਕਾਇਦਾ, ਉੱਥੇ ਜਦੋਂ ਆਪਾਂ ਰਿਟਨ ਟੈਸਟ ਵੀ ਦਿੰਦੇ ਹਾਂ ਉੱਥੇ ਵੀ ਕੈਮਰੇ ਚੱਲ ਰਹੇ, ਤੁਸੀਂ ਦੇਖੋ ਕੌਣ ਆਇਆ ਅੰਦਰ ਭਾਈ, ਕੌਣ ਨਹੀਂ, ਕਿਹਨੇ ਰੁਪਈਏ ਦਿੱਤੇ।
ਬਿਲਕੁਲ ਚੱਲਦਾ।
ਤੁਸੀਂ ਮਤਲਬ ਇਹ ਨਾ ਨਾ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦਿਓ
ਹੁਣ ਮਸਲਾ ਇਹ ਹੈ ਕਿ ਇਹਨਾਂ ਨੇ ਬੱਚਿਆਂ ਦੇ ਜਾਂ ਟਰੱਕਾਂ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕਰਤੇ, ਕੀ ਮੀਡੀਆ ਅੱਗੇ ਉਹ ਬੰਦੇ ਲੈ ਕੇ ਆਏ ਨੇ ਜਿਨ੍ਹਾਂ ਨੇ ਇਹ ਕੰਮ ਕੀਤੇ ਆ, ਜਾਂ ਕੋਈ ਜਿਹੜਾ ਐਗਜ਼ਾਮੀਨਰ ਸੀ ਉਹ ਕਦੀ ਮੂਹਰੇ ਲਿਆਂਦਾ ਇਹਨਾਂ ਨੇ ਵੀ ਆਹ ਜੇ ਇਹਨਾਂ ਦੇ ਲਾਇਸੈਂਸ ਕੈਂਸਲ ਆ, ਫਿਰ ਉਹ ਐਗਜ਼ਾਮੀਨਰ ਵੀ ਚਾਰਜ ਹੋਣੇ ਚਾਹੀਦੇ ਆ, ਸਕੂਲ ਵਾਲੇ ਵੀ ਚਾਰਜ ਹੋਣੇ ਚਾਹੀਦੇ ਜਿਹੜੇ ਗਲਤ ਕੰਮ ਕਰਾਉਂਦੇ ਨੇ।
ਆ ਵੀ ਬਰੋਬਰ ਤੋਲੋ।
ਬਰੋਬਰ ਤੁਰੋ ਨਾ, ਮਤਲਬ ਇਹ ਤਾਂ ਹੁਣ ਇਕੱਲਾ ਤਿੰਨ ਧਿਰ ਬਣਦੀਆਂ।
ਜੀ ਬਿਲਕੁਲ। ਇਹਦੇ ਵਿੱਚ ਤਿੰਨ ਧਿਰ ਬਣਦੀਆਂ ਨੇ ਵੈਸੇ।
ਹਾਂ ਬੋਲੋ ਬੋਲੋ।
ਪਹਿਲੀ ਧਿਰ ਤਾਂ ਜੇ ਜਿਹੜੀ ਮੇਨ ਜਿਹੜੀ ਮੇਨ ਸਰਕੋ ਆ, ਜਿਹੜੇ ਪੈਸੇ ਜਿਹੜੇ ਦੇ ਰਹੇ ਨੇ ਲਾਇਸੈਂਸ। ਦੂਜਾ ਧਿਰ ਬਣਦਾ ਜੇ ਸਕੂਲਾਂ ਦੀ ਵੀ ਗਲਤੀ ਹੈਗੀ, ਜੇ ਕੋਈ ਗਲਤ ਕੰਮ ਕਰ ਰਿਹਾ। ਤੀਸਰਾ ਧਿਰ ਫਿਰ ਕੰਜ਼ਿਊਮਰ ਵੀ ਆ ਜਾਂਦਾ ਭਾਜੀ। ਕੰਜ਼ਿਊਮਰ ਇਸ ਕਰਕੇ ਆਉਂਦਾ, ਦੇਖੋ ਕੋਈ ਇੱਕ ਚੀਜ਼ ਆ, ਹੁਣ ਸਾਨੂੰ ਵੀ ਪਤਾ ਵਾ ਕਿ ਇੱਕ ਚੀਜ਼ ਨੂੰ ਪ੍ਰੋਪਰ ਟ੍ਰੇਨਿੰਗ ਦੇਣ ਵਾਸਤੇ ਕੁਝ ਪੈਸੇ ਲੱਗਣਗੇ। ਅਸੀਂ ਵੀ ਜਦੋਂ ਕਿਤੇ ਜਾਂਦੇ ਹਾਂ ਲਾਇਸੈਂਸ ਲੈਣ, ਉਦੋਂ ਉਹ ਸਾਨੂੰ ਆ ਕੇ ਸਿਰਫ ਕੁਆਲਿਟੀ ਬਾਰੇ ਬਹੁਤ ਘੱਟ, ਕੁਛ ਚੁਣਿੰਦਾ ਹੀ ਬੰਦੇ ਆ ਜਿਹੜੇ ਕੁਆਲਿਟੀ ਬਾਰੇ ਪੁੱਛਦੇ ਨੇ, ਜਿਹੜੇ ਕਹਿੰਦੇ ਨੇ ਕਿ ਤੁਸੀਂ ਪ੍ਰੋਪਰ ਟ੍ਰੇਨਿੰਗ ਦਿੰਦੇ ਹੋ। ਮੈਜੋਰਿਟੀ ਨਹੀਂ ਤਾਂ ਇਹੋ ਪੁੱਛਦੇ ਨੇ ਤੁਸੀਂ ਕਿੰਨਾ ਡਿਸਕਾਊਂਟ ਦਿੰਦੇ ਹੋ।
ਸੋ ਇਹਦੇ ਵਿੱਚ ਮੇਨ ਧਿਰ ਤਾਂ ਇਹ ਵੀ ਆ ਜਾਂਦੀ ਆ, ਜੇ ਸਕੂਲ ਗਲਤ, ਸਰਕੋ ਗਲਤ ਤੇ ਕੰਜ਼ਿਊਮਰ ਵੀ ਕਿਤੇ ਨਾ ਕਿਤੇ ਗਲਤ ਹੈਗਾ।
ਮਤਲਬ ਉਹ ਕਹਿਣ ਨੂੰ ਜਦੋਂ ਜਦੋਂ ਅਹ ਜਦੋਂ ਸ- ਜੜ੍ਹਾਂ ਹੀ ਕਹਿੰਦੇ ਹੁੰਦੇ ਆ ਜਦੋਂ ਸ-
ਇਹ ਸਾਰਾ ਸਿਸਟਮ ਹੀ।
ਹੁਣ ਅੱਠ ਹਜ਼ਾਰ ਤੋਂ ਸ਼ੁਰੂ ਹੋਈ ਸੀ ਸਕੂਲਾਂ ਵਾਲੇ, ਜੋ ਮੇਰਾ ਟਰੱਕ ਡਰਾਈਵਰ ਸਕੂਲ ਨਹੀਂ ਹੈਗਾ, ਅੱਠ ਹਜ਼ਾਰ ਸੀ, ਤਿੰਨ
ਹੂੰ
ਬਿਲਕੁਲ ਜੀ, ਬਿਲਕੁਲ
ਹਜ਼ਾਰ ਤੇ ਆ ਗਏ।
ਮੈਂ ਕਿਹਾ ਜੀ ਦਸ ਦਸ ਹਜ਼ਾਰ ਤੋਂ ਸ਼ੁਰੂ ਹੋਏ ਸੀ।
ਦਸ ਹਜ਼ਾਰ ਤੋਂ ਤਿੰਨ ਹਜ਼ਾਰ ਤੇ ਆ ਗਏ।
ਬਿਲਕੁਲ
ਤੁਹਾਨੂੰ ਦੱਸੋ, ਸ਼ਾਰਟਕਟ ਤੋਂ ਵੀ ਚੱਲੇ ਨੇ।
ਤੇ ਉਹ ਵੀ ਉਹ ਵੀ ਵਿਚਾਰੇ ਈ ਐਮ I ਦੇ ਥਰੂ, ਕਿਉਂਕਿ ਇੰਨੇ ਪੈਸੇ ਕਿਸੇ ਕੋਲੇ ਹੁੰਦੇ ਨਹੀਂ।
ਬਿਲਕੁਲ ਜੀ।
ਨਹੀਂ ਹੁੰਦੇ।
ਜਿੰਨਾ ਵੀ ਐਸ ਲਾਇਸੈਂਸ ਦਿੰਦੇ ਆ, ਸਾਨੂੰ ਇੰਨੀ ਕੋਸਟਿੰਗ ਇਹਦੀ ਪੈਂਦੀ ਆ।
ਹੁਣ ਸਾਡੇ ਵੀਹ ਰੁਪਏ ਦੇਈ ਜਾਂਦੇ।
ਤੇ ਠੀਕ ਹੈ ਜੀ, ਇਹਦੇ ਵਿੱਚੋਂ ਕੋਸਟਿੰਗ ਦੇ ਵਿੱਚੋਂ ਵੀ ਇਹਨਾਂ ਨੇ ਆਪ ਦਾ ਕੋਈ ਰੋਟੀ ਫੁਲਕਾ, butter, bread and butter we earn ਕਰਨਾ ਆ। ਅਗਰ ਸਾਨੂੰ ਪਤਾ ਹੈ ਕਿ ਸਾਡੀ ਵੀਹ ਡਾਲਰ ਕੋਸਟਿੰਗ ਆ ਤੇ ਅਸੀਂ ਪੰਦਰਾਂ 'ਚ ਦੇ ਰਹੇ ਹਾਂ, ਤੇ ਫਿਰ ਕਰ ਕੀ ਰਹੇ ਹਾਂ ਫਿਰ ਅਸੀਂ ਇੱਥੇ?
ਆ ਵੀ ਕਿਉਂ ਦੇ ਰਿਹਾ?
ਕਿਉਂ ਕਰ ਕੀ ਰਹੇ?
ਮਤਲਬ ਸਾਡਾ ਜਿਵੇਂ ਆਪਾਂ ਕਹਿ ਦਈਏ ਵੀ ਜਦੋਂ ਆਪਾਂ ਲੋਡ ਚੱਕਦੇ ਸੀ, ਕਿੱਥੇ ਨਿਊਯਾਰਕ ਦਾ ਲੋਡ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਨੂੰ ਸੀ, ਤੇ ਅੱਜ ਉਹ ਦੋ
ਬਿਲਕੁਲ ਜੀ,
ਦੋ ਹਜ਼ਾਰ,
ਦੋ ਤਿੰਨ ਤਿੰਨ ਹਜ਼ਾਰ ਨੂੰ ਆ ਗਿਆ,
ਬਿਲਕੁਲ ਜੀ, ਬਿਲਕੁਲ
ਤਿੰਨ ਹਜ਼ਾਰ ਨੂੰ ਆ, ਤਿੰਨ ਹਜ਼ਾਰ ਨਾ।
ਤੇ ਟਾਇਰਾਂ ਦੀ ਕੋਸਟ ਵੀ ਨਹੀਂ ਕੱਢੀ ਜਾ ਰਹੀ ਤੇ ਡਰਾਈਵਰ ਤੇ ਤੇਲ ਤਾਂ ਬਾਅਦ ਦੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਹਾਂ
ਪਹਿਲੋਂ ਟਰੱਕ ਦੇ ਮਿਸਤਰੀ ਦੀ ਰਿਪੇਅਰ ਸੀ ਸੱਠ ਡਾਲਰ, ਪੰਜਾਹ ਡਾਲਰ, ਚਾਲੀ ਡਾਲਰ। ਇਸ ਵੇਲੇ ਉਹ ਜੇ ਅਸੀਂ ਬ- ਜੇ ਡਰ- ਕਿਸੇ ਵੀ ਏਜੰਸੀ ਕੋਲ ਲੈ ਜਾਈਏ, ਉਹ ਢਾਈ ਸੌ ਡਾਲਰ ਲੈਂਦੇ ਨੇ ਪਰ ਆਵਰ। ਆਪਣੇ ਮਕੈਨਿਕ ਜਿਹੜੇ ਆਪਣੇ ਨੇ, ਉਹ ਸੌ ਡਾਲਰ ਪਰ ਆਵਰ ਤੇ ਪਹੁੰਚ ਚੁੱਕੇ ਆ।
ਮਤਲਬ ਕਿਤੇ ਨਾ ਕਿਤੇ ਜੇ ਆਪਾਂ ਗੱਲ ਨੂੰ ਮੁਕਾਈਏ ਵੀ ਇਹ ਜਿਹੜੀ ਸ਼ੁਰੂ ਤੋਂ ਸ਼ੁਰੂ ਜਿਹਨੂੰ ਕਹਿ ਦਈਏ ਕੰਮ ਹੋਇਆ, ਉਹੀ ਗਲਤ ਹੋਇਆ। ਉਹ ਗਿੱਝਦੇ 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 ਇੱਥੇ ਤੱਕ ਪਹੁੰਚ ਗਏ ਆ।
ਹਾਂ,
ਬਿਲਕੁਲ,
ਪਰ ਅੱਜ ਆਪਾਂ ਜੇ ਦੋਸ਼ ਕੱਲਾ ਇਹਨਾਂ ਨੂੰ ਦਿੰਨੇ ਆ, ਉਹ ਮੇਰੇ ਹਿਸਾਬ ਨਾਲ ਇਹ ਗਲਤ ਹੈ।
ਇਹ ਵੀ ਗਲਤ ਹੈ ਜੀ, ਗਲਤ ਹੈ ਜੀ, ਬਿਲਕੁਲ।
ਗਲਤ ਇਹ ਗਲਤ, ਬਿਲਕੁਲ ਗਲਤ ਹੈ।
ਇਹ ਦੋਸ਼ ਤਿੰਨਾਂ ਧਿਰਾਂ ਨੂੰ ਹੋਣਾ ਚਾਹੀਦਾ, ਜਿਹੜਾ ਗਲਤ ਕਰ ਰਿਹਾ, ਜਿਹਦੇ ਨਾਲ ਗਲਤ ਹੋਇਆ ਜਾਂ ਜਿਹਨੇ ਗਲਤ ਕੀਤਾ।
ਅਸਲ ਦੇ ਵਿੱਚ ਵੀਰੇ ਇਹ ਜੜ ਸ਼ੁਰੂ ਹੁੰਦੀ ਆ ਜੀ ਵਨ ਤੋਂ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਵੀ ਜਿਹੜੇ ਬੰਦੇ ਫੋਰਨਰ ਆਉਂਦੇ ਆ, ਉਹਨਾਂ ਦਾ ਐਕਸਪੀਰੀਅੰਸ ਪਾਓ, ਉਹਨਾਂ ਨੂੰ ਜੀ ਟੂ ਦਿਓ, ਇੱਕ ਸਾਲ ਬਾਅਦ ਜੀ ਦਿਓ। ਹੁਣ ਸਾਡੇ ਨਿਆਣੇ ਦੋ ਦੋ ਸਾਲ ਵੇਟ ਕਰ ਰਹੇ ਆ। ਅੱਜ ਇੱਥੇ ਬੰਦਾ ਆਉਂਦਾ, ਵਿਜ਼ਟਰ ਵੀ ਆਉਂਦਾ ਤੇ ਉਹਦਾ ਟਰੱਕ ਦਾ ਲਾਇਸੈਂਸ ਬਣ ਜਾਂਦਾ। ਹਾਲੇ ਕਿ ਐਮਟੀਓ ਦੀ ਵੈਬਸਾਈਟ ਤੇ ਲਿਖਿਆ ਵਿਜ਼ਟਰ ਲਾਇਸੈਂਸ ਨਹੀਂ ਲੈ ਸਕਦਾ।
ਹਾਂ, ਜਦ ਕਿ ਤੁਸੀਂ ਕਾਰ ਦਾ ਦੇ ਦਿਓ ਕੱਲਾ ਚਲਾਉਣ ਨੂੰ, ਗੱਲ ਖਤਮ।
ਨਹੀਂ ਨਹੀਂ, ਕਾਰ ਦਾ ਵੀ ਨਹੀਂ ਦੇ ਸਕਦੇ, ਨਹੀਂ ਲੈ ਸਕਦਾ, ਨਹੀਂ ਲੈ ਸਕਦਾ। ਵੈਬਸਾਈਟ ਕਾਰ ਦਾ ਲਾਇਸੈਂਸ ਉਦੋਂ ਲੈ ਸਕਦਾ ਜਦੋਂ ਵਿਜ਼ਟਰ ਆਪਣੀ ਐਕਸਟੈਂਸ਼ਨ ਅਪਲਾਈ ਕਰਦਾ। ਸਭ ਕੁਝ ਪਤਾ ਇਹਨਾਂ ਨੂੰ, ਸਾਰਾ ਰਲ ਮਿਲ ਕੇ ਚੱਲਦਾ ਹੈਗਾ, ਪਰ ਕੋਈ ਇਹ ਤੇ ਇਹ ਆਪਣੇ ਕੀ ਆ, ਜਦੋਂ ਨਾ ਕ੍ਰਾਈਮ ਵੱਧ ਜਾਂਦਾ ਫਿਰ ਇਹ ਕਰਦੇ, ਛੋਟੇ ਨੂੰ ਫੜਦੇ ਹੀ ਨਹੀਂ ਭਾਜੀ ਇਹ।
ਹੂੰ ਫੇਰ ਇਹ
ਇੱਕ ਹੋਰ ਰਿਕੁਐਸਟ ਹੈ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੀਰਾਂ ਨੂੰ, ਜਿਹੜੇ ਵੀ ਕਾਰ ਦਾ ਜੀ ਵਨ ਦੇ ਕੇ ਲਾਇਸੈਂਸ ਲੈਂਦੇ ਨੇ, ਜੀ ਲਾਇਸੈਂਸ ਜਾਂ ਜੀ ਟੂ ਲਾਇਸੈਂਸ, ਉਹ ਪ੍ਰੋਪਰ ਟ੍ਰੇਨਿੰਗ ਜ਼ਰੂਰ ਲਿਆ ਕਰੋ ਕਿਸੇ ਮ- ਇੱਕ ਇੱਕ ਵੈਲਿਡ ਸਕੂਲ ਦੇ ਥਰੂ, ਤਾਂ ਕਿ ਉਹਨਾਂ ਨੂੰ ਕੈਨੇਡੀਅਨ ਰੂਲਸ ਐਂਡ ਰੈਗੂਲੇਸ਼ਨਸ ਬਾਰੇ ਪਤਾ ਹੋਵੇ।
ਧੰਨਵਾਦ ਬਾਈ ਜੀ। ਹਾਂਜੀ,
ਮੈਂ ਰੋਡ ਤੇ ਜਦੋਂ ਵੀ ਅਸੀਂ ਕਿਸੇ ਕੈਂਡੀਡੇਟ ਨੂੰ ਲੈ ਕੇ ਜਾਂਦੇ ਹਾਂ ਆਪਣੇ ਕੋਰਸ ਦੇ ਵਿੱਚ, ਮੈਜੋਰਿਟੀ ਨੂੰ ਇਹੋ ਲਾਈਨ ਚੇਂਜ ਦਾ ਹੀ ਨਹੀਂ ਪਤਾ ਹੁੰਦਾ, ਸਿਗਨਲ ਯੂਜ਼ੇਜ ਦਾ ਹੀ ਨਹੀਂ ਪਤਾ ਹੁੰਦਾ ਤੇ ਕਿਹੜੀ ਪ੍ਰੋਪਰ ਲਾਈਨ ਹੁੰਦੀ ਆ, ਉਹ ਸਾਨੂੰ ਪਤਾ ਹੀ ਨਹੀਂ ਆ।
ਉਹਦਾ ਜਵਾਬ ਮੈਂ ਦਿੰਦਾ,
ਮੈਂ ਉਹਨਾਂ ਨੂੰ ਪੁੱਛਦਾ ਹੁੰਦਾ, ਤੁਸੀਂ ਜੀ ਵਨ ਕਲੀਅਰ ਕੀਤਾ ਆ, ਜੀ ਵੀ ਕਲੀਅਰ ਕੀਤਾ ਵਾ, ਤੁਹਾਨੂੰ ਇਹੋ ਹੀ ਨਹੀਂ ਪਤਾ ਕਿ ਕਿਹੜੀ ਲਾਈਨ ਦੇ ਵਿੱਚ ਟਰੱਕ ਦੀ ਮੇਨ ਲਾਈਨ ਆ, ਕਿਹੜੀ ਲਾਈਨ ਅਸੀਂ ਬੋਰੋ ਲਾਈਨ ਕਰਨੀ ਆ, ਸਾ ਸਾਨੂੰ ਸਪੀਡ ਲਿਮਿਟਸ ਫੋਲੋ ਕਰਨੇ ਚਾਹੀਦੇ ਆ ਕਿ ਨਹੀਂ ਚਾਹੀਦੇ।
ਮੈਂ ਦੱਸਦਾ ਇਹਦੇ ਬਾਰੇ, ਮੈਂ ਦੱਸਦਾ। ਹੁਣ ਮੈਨੂੰ ਗੱਡੀ ਸਿਖਾਉਂਦੇ ਨੂੰ ਤੀਹ ਸਾਲ ਹੋ ਗਏ। ਅੱਜ ਤੋਂ ਦਸ ਪੰਦਰਾਂ ਸਾਲ ਟਾਈਮ ਵਧੀਆ ਸੀਗਾ, ਹੁਣ ਹੋ ਕੀ ਰਿਹਾ? ਹੁਣ ਬਾਈ ਜੀ ਵਾਲਿਆਂ ਨੇ ਮੇਰੇ ਕੋਲ ਲਾਇਸੈਂਸ ਲਿਆ, ਪ੍ਰੋਪਰ ਸਿਖਾਇਆ, ਬਾਈ ਜੀ ਨੇ ਗੱਡੀ ਲੈ ਲਈ। ਗੱਡੀ ਬੰਦੇ ਰਹਿੰਦੇ ਆ, ਬਾਈ ਜੀ ਨੇ ਜੀ ਲਿਆ, ਜੀ
ਬਿਲਕੁਲ
ਜੇ ਇੱਕ ਬੰਦਾ ਲਾਇਸੈਂਸ ਲੈ ਕੇ ਇੱਕੋ ਕਾਰ ਤੇ ਟੈ- ਔਰ ਸਰਕਲ ਨੂੰ ਅਸੀਂ ਰਿਕੁਐਸਟ ਕਰ ਚੁੱਕੇ ਹਾਂ ਕਿ ਜੀ ਵਨ ਵਾਲਾ ਬੰਦਾ ਜੀ ਨੂੰ ਸਿਖਾ ਸਕਦਾ, ਹਾਲੇ ਕਿ ਜਿਹੜਾ ਬੰਦਾ ਡਾਇਰੈਕਟ ਜੀ ਤੇ ਜਾਂਦਾ, ਬਗੈਰ ਇੰਸਟ੍ਰਕਟਰ ਤੋਂ ਲਾਇਸੈਂਸ ਨਹੀਂ ਲੈ ਸਕਦਾ।
ਨਹੀਂ ਲੈ ਸਕਦਾ, ਠੀਕ
ਠੀਕ ਆ। ਔਰ ਜੀ ਵਨ ਵਾਲਾ ਖੜਾ ਹੁੰਦਾ ਕਿ ਅਸੀਂ ਕਹਿੰਦਾ ਲਾਇਸੈਂਸ ਉਹਨੂੰ ਕੋਈ ਸਾ- ਸਾਨੂੰ ਅਥਾਰਟੀ ਕੋਈ ਨਹੀਂ। ਔਰ ਲੋਕਾਂ ਨੇ ਪ੍ਰਾਈਵੇਟ ਕਾਰਾਂ ਨੂੰ ਬ੍ਰੇਕਾਂ ਲਵਾਈਆਂ ਆ। ਅਸੀਂ ਰਿਕੁਐਸਟ ਕੀਤੀ ਆ ਮਿਨਿਸਟਰ ਨੂੰ, ਭਰਾਵਾ ਬ੍ਰੇਕਾਂ ਤਾਂ ਇੰਸਟ੍ਰਕਟਰਾਂ ਦੇ ਲਵਾ ਦਿਓ। ਪ੍ਰਾਈਵੇਟ ਬੰਦੇ ਆਪਣੇ ਬ੍ਰੇਕਾਂ ਲਾਈ ਫਿਰਦੇ ਆ, ਕੋਈ ਕ੍ਰਿਮੀਨਲ ਚੈੱਕ ਨਹੀਂ। ਇੰਸਟ੍ਰਕਟਰ ਦਾ ਕ੍ਰਿਮੀਨਲ ਚੈੱਕ ਹੁੰਦਾ। ਵੀਹ ਵੀਹ ਰੁਪਏ ਨੂੰ ਲੋਕੀ ਲਾਇਸੈਂਸ ਦੇ ਰਹੇ, ਸਿੱਖਣਾ ਕੀ ਹੈ? ਰੂਲ ਤਾਂ ਪਤਾ ਹੀ ਨਹੀਂ। ਜਾਂ ਫਿਰ ਕਹਿਣਗੇ ਇੱਥੋਂ ਗੱਡੀ ਚੱਕੀ, ਪੰਜ ਬੰਦੇ ਬਾਹਰ ਨੂੰ ਲੈ ਗਏ। ਜਿਹੜੇ ਆਪਣੇ ਪ੍ਰਾਈਵੇਟ ਬੰਦੇ ਆ, ਕਿਸੇ ਪ੍ਰੋਫੈਸ਼ਨਲ ਤੋਂ ਲਾਇਸੈਂਸ ਲੈ ਕੇ ਰਾਜੀ ਨਹੀਂ ਹੈਗੇ। ਜਦੋਂ ਫੋਨ ਕਰਦੇ ਆ, ਭਾਜੀ ਪੱਚੀ ਰੁਪਏ ਲੈ ਲਓ। ਨਹੀਂ ਬਾਈ, ਚਲੋ ਪੈਸਿਆਂ ਦੀ ਵੀ ਗੱਲ ਕੋਈ ਨਹੀਂ, ਮੈਂ ਕਈਆਂ ਬੱਚਿਆਂ ਨੂੰ ਫ੍ਰੀ ਵੀ ਦਵਾਏ ਆ। ਜੇ ਸੁਣਦੇ ਮੈਨੂੰ ਦੇਖ ਵੀ ਲੈਣ, ਜੇ ਕੋਈ ਨਹੀਂ ਪੈਸੇ, ਮੈਂ ਕਿਹਾ ਵੀ ਪੈਸੇ ਬਾਅਦ 'ਚ ਦੇ ਦੇ ਪੁੱਤ।
ਹੈ। ਚਲੋ ਉਹ ਤਾਂ ਕਿਸੇ ਦਾ ਹੋ ਗਿਆ ਜੀ, ਸਾਰਿਆਂ ਦਾ ਥੋੜੀ ਇੱਥੇ ਮਤਲਬ
ਹਾਂ ਹਾਂ, ਸਾਰੇ ਦਿਨ। ਪਰ ਪ੍ਰੋਬਲਮ ਕੀ ਆ, ਲੋਕੀ ਪ੍ਰੋਪਰ ਟ੍ਰੇਨਿੰਗ ਲੈ ਕੇ ਸ਼ਾਰਟਕਟ ਚੱਲਦੇ, ਇਹ ਸ਼ਾਰਟਕਟ ਦਾ ਨਤੀਜਾ।
ਮਤਲਬ ਇੱਥੇ ਕੱਲੀ ਦਾਲ ਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ।
ਇਹਨਾਂ ਨੂੰ ਸਾਰਿਆਂ ਨਾਲ ਹੀ ਇਹਨਾਂ ਨੂੰ ਪਹਿਲੀ ਗੱਲ ਤਾਂ ਡਰਾਈਵ ਟੈਸਟ ਨੂੰ, ਸਰਕੋ ਨੂੰ, ਜਿਹੜਾ ਟੈਸਟਿੰਗ ਸਿਸਟਮ ਹੈ ਜੀ ਦਾ, ਇੱਕ ਜੀ ਵਨ ਵੀ ਜਿਹੜਾ ਆ, ਉਹਦੇ ਵਿੱਚ ਵੀ ਇੱਕ ਪ੍ਰੋਪਰ ਟਰੱਕ ਵਾਸਤੇ ਵੀ ਰੂਲ ਪਾਉਣੇ ਚਾਹੀਦੇ ਆ ਤੇ ਪਲੱਸ ਉਹਨਾਂ ਨੂੰ ਆਪਣਾ ਟੈਸਟਿੰਗ ਸਿਸਟਮ ਥੋੜਾ ਚੇਂਜ ਕਰਨ ਦੀ ਲੋੜ ਆ ਕਿ ਇਹਨੂੰ ਸਖਤ ਕੀਤਾ ਜਾਵੇ ਤਾਂ ਕਿ ਆਪਣੇ ਕੈਨੇਡੀਅਨ ਰੋਡ ਸੇਫ ਹੋ ਸਕਣ।
ਦਾਲ ਹੀ ਕਾਲੀ ਆ। ਹਾਂ, ਪਿਛਲੇ ਤੀਹ ਸਾਲ ਤੋਂ ਪਿਛਲੇ ਤੀਹ ਸਾਲ ਤੋਂ ਸੇਮ ਰੂਲ ਚੱਲੀ ਆ ਰਿਹਾ, ਤੇ ਉਦੋਂ ਜਨਤਾ ਘੱਟ ਸੀ, ਹੁਣ ਜਨਤਾ ਵੱਧ ਗਈ ਆ।
ਘੱਟ ਸੀ। ਹੂੰ
ਬਿਲਕੁਲ।
ਠੀਕ ਹੈ, ਹੁਣ ਜਨਤਾ ਵੱਧ ਗਈ ਆ। ਹੁਣ ਹਾਈਵੇ ਦਾ ਟੈਸਟ ਪੰਦਰਾਂ ਮਿੰਟ ਦਾ ਭਾਜੀ, ਕੀ ਸਿੱਖ ਲਓਗੇ? ਪਹਿਲਾਂ ਪੰਤਾਲੀ ਮਿੰਟ ਦਾ ਹੁੰਦਾ ਸੀ।
ਹੁੰਦਾ ਸੀ ਬਿਲਕੁਲ, ਦਿੱਤੇ ਆ ਜੀ ਅਸੀਂ ਵੀਹ ਵੀਹ ਸਾਲ, ਬਾਈ ਬਾਈ ਸਾਲ ਹੋ ਗਏ ਹੁਣ ਦਿੱਤੇ।
ਅਸੀਂ ਵੀ ਦਿੱਤੇ ਆ, ਸਾਰਿਆਂ ਨੇ ਆਪਾਂ ਦਿੱਤੇ ਆ, ਉਹੀ ਆ, ਉੱਥੇ ਹੀ ਬੈਠੇ ਨਾ। ਇਸ ਕਰਕੇ ਇਹ ਦਾਲ ਹੀ ਕਾਲੀ ਆ ਵੀਰੇ।
ਹੁਣ ਤਾਂ ਲੋਕ ਇੱਥੇ ਗਲਫ ਜਾ ਕੇ ਦੇ ਆਉਂਦੇ, ਅਸੀਂ ਡਾਊਨ ਹਿੱਲ ਦਿੱਤਾ ਸੀਗਾ ਜਿੱਥੇ ਆਏ ਆ ਜਾ ਕੇ ਚੱਲਦੀਆਂ ਨੇ।
ਆਹੋ ਜਾ ਯਾਰ।
So in, in my view, um, the decision to suspend the Class A licenses for all these drivers was not correct, because the drivers have oftentimes two years, three years, even five years of experience driving safely in the province of Ontario, and to remove the license without any uh, notice in advance, um, it, it doesn't give them a chance to show that they can drive safely, which they can. And if the ministry wanted them to have some test, that would have been the better course of action. They should have given them a chance to take a test at a government uh, a facility and uh, at no cost, and uh, see if they can drive safely. This is a question of safety, and they are and have proven that they're safe drivers.
for the last years. So they took the, they took the cl- courses that they were given, they passed the courses they were given, they received a certificate from a certified uh, school, they did absolutely everything correctly, and now suddenly um, they're not only under suspicion, <laughs> but they've actually lost not only the truck license, they've lost the, their driver's license, which makes no sense at all. Um, they, after all, all have families and people are depending on them. And now they can't work for ninety days. And even after the ninety days, they would have to go back to a truck school, another truck school, another hundred hours. And then who's gonna hire them? Because the once you have it on your record that you, uh, have a suspended license, <laughs> um, I don't think that many trucking companies are gonna have confidence in trying a new employee if they have a record which is tarnished. So in fact, by sending out those letters and taking away their, uh, license, it's not just for today, it's for their whole lives. They will always have <laughs> this on their record. And during that three months and then the other hundred hours, I mean, what are they going to do? They, they are, they can't work. Can you imagine trying to go to a, another job, not a truck job, just another job, and say, I'm gonna work if possible for ninety days, but after ninety days, I have to leave you because you see, I have to go to a driving school, so I can really only work for ninety days. <laughs> I don't think many employers are gonna have confidence in, in hiring someone like that.
So, so who, who, what is the eligibility cri- criteria to appeal?
So,
So who can and who should and who shouldn't appeal?
well, everyone who got their license taken away from them should appeal. But if there is some person who did a criminal act and tried to bribe the person testing, then obviously that won't succeed. <laughs> But none of these people are in that category. They were just innocent, uh, students. And the last point I would like to make is this applies to, okay, trucking schools, but it also applies to other schools. Imagine if you were like a certified nurse And so <laughs> you go to the nursing school, you take all the courses, you get the certificate, and now you're working somewhere. And because the government thinks that maybe your nursing school has some suspicion of honesty, they should take away your certificate. That it, it, it would apply to every school. <laughs> So what they did in the trucking schools is wrong, but it also has larger ramifications for the whole province, for all schools. And lastly, the, we'd like to know the list of people who were impacted by these letters, because so many of these, why did they take away the G? Exactly. It, that was a wrong decision. They, they should,
Why they take away from the G's? Like have a age that road, that doesn't matter.
right, right. They, yes,
That go away. Why they take the G from where the?
right.
What what could be the reason?
What could have been the reason?
Yeah.
I don't know. It is the first time that we've seen this. Last year, there was a letter that was sent by the ministry to some Class A's, and they did not take away the license. They said, you will have sixty days to come before us and take a vision test and a, a written test, and then a hundred and twenty days you'll have, and, uh, then you have to have a road test. If you don't pass the road test in a hundred and twenty days, then your license will be diminished to D Z. Not, they didn't take away. <laughs> So even then, they, uh, preserved the, uh, the dump truck, um, uh, license, whereas here, they've taken away <laughs> their whole livelihood. And it, it really is, it's, it's shameful, I think.
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਜਿਹੜਾ ਇਹਨਾਂ ਨੇ ਦੱਸਿਆ ਵੀ ਕੱਲੀ ਕਹਿੰਦੇ ਹੁੰਦੇ ਆ ਵੀ ਲੋੜ ਹੈ ਰੂਲ ਚੇਂਜ ਕਰਨ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹੀ ਰੂਲਸ ਐਂਡ ਰੈਗੂਲੇਸ਼ਨ ਚੱਲ ਰਹੇ ਨੇ ਜਿਹੜੇ ਅੱਜ ਤੋਂ ਤੀਹ ਸਾਲ ਪਹਿਲਾਂ ਸੀ। ਉਦੋਂ ਲੋਕੀ ਘੱਟ ਸੀ, ਆਬਾਦੀ ਹੁਣ ਆਬਾਦੀ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਖਾਸ ਕਰਕੇ ਯੰਗ ਡਰਾਈਵਰ ਬਹੁਤ ਵੱਧ ਗਏ ਨੇ। ਸੋ ਲੋੜ ਹੈ ਰੂਲਸ ਐਂਡ ਰੈਗੂਲੇਸ਼ਨ ਚੇਂਜ ਕਰਨ ਦੀ, ਨਾ ਕਿ ਇਸ ਤਰੀਕੇ ਨਾਲ ਤੁਸੀਂ ਲੈਟਰਾਂ ਭੇਜ ਕੇ ਸਿੱਧਾ ਹੀ, ਨਾ ਕੋਈ ਉਹਨਾਂ ਨੂੰ ਨੋਟਿਸ ਦਿੱਤਾ, ਨਾ ਕੁਛ ਹੋਰ, ਸਿੱਧਾ ਹੀ ਲਾਇਸੈਂਸ ਸਸਪੈਂਡ। ਉਹ ਕਹਿੰਦੇ ਅਸੀਂ ਆਪਣਾ ਘਰ ਕਿਵੇਂ ਚਲਾਉਣਾ, ਅਸੀਂ ਆਪਣੀ ਰੋਜ਼ੀ ਰੋਟੀ ਕਿਵੇਂ ਚਲਾਉਣੀ ਆ। ਇਸ ਨੂੰ ਲੈ ਕੇ ਇਹ ਨੌਜਵਾਨ ਚਿੰਤਤ ਨੇ। ਸੋ ਫਿਲਹਾਲ ਦੇ ਲਈ ਇੰਨਾ ਹੀ, ਦੇਖਦੇ ਹਾਂ ਅੱਗੇ ਜਾ ਕੇ ਕੀ ਹੁੰਦਾ, ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਸੋ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.